ਚਲੋ ਜੇ ਇਹਦਾ ਅਸੀਂ ਇਲਾਜ ਕਰਾ ਦਈਏ, ਸਾਰਾ ਪੈਸਾ ਅਸੀਂ ਲਾ ਦਈਏ, ਤੁਸੀਂ ਇਹਦਾ ਧਿਆਨ ਰ- ਦੇਖਭਾਲ ਕਰ ਲਓਗੇ?
ਹਾਂਜੀ, ਇੰਨੀ ਕਿਰਪਾ ਕਰ ਦਿਓ ਤਾਂ ਬਾਈ ਦੇਣਾ ਹੀ ਕੀ ਆ।
ਚਲੋ। ਅਸੀਂ ਇੱਕ ਨਵੀਂ ਮੁਹਿੰਮ ਸ਼ੁਰੂ ਕਰ ਰਹੇ ਹਾਂ ਜੀ ਪੰਜਾਬ ਦੇ ਵਿੱਚ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਥੇਦਾਰ ਜੀ ਨੇ, ਭਾਵੇਂ ਉਹ ਗ੍ਰੰਥੀ ਸਾਹਿਬਾਨ ਨੇ, ਭਾਵੇਂ ਉਹ ਪੰਡਤ ਸਾਹਿਬਾਨ ਨੇ, ਭਾਵੇਂ ਮੌਲਵੀ ਜੀ ਨੇ ਤੇ ਭਾਵੇਂ ਚਰਚਾਂ ਦੇ ਫਾਦਰ ਜੀ ਨੇ, ਤੁਸੀਂ ਸਿੱਧਾ ਨੰਬਰ ਸਾਡਾ ਰੱਖੋ ਕਿ ਅਸੀਂ ਖੁਦ ਆਪਣੀ ਐਂਬੂਲੈਂਸ ਤੁਹਾਡੇ ਪਿੰਡ 'ਚ ਭੇਜਾਂਗੇ। ਔਰ ਦਾਨ ਦੇਣ ਵਾਲਿਆਂ ਨੂੰ ਬੇਨਤੀ ਹੈ ਕਿ ਅੱਖਾਂ ਬੰਦ ਬੰਦ ਕਰਕੇ ਖਾਤਿਆਂ 'ਚ ਦਾਨ ਪਾਉਣ ਦੀ ਬਜਾਏ ਜੇ ਤੁਸੀਂ ਸਿੱਧਾ ਮਰੀਜ਼ਾਂ ਦੀ ਮਦਦ ਕਰੋ। ਕੀ ਲੱਗਦੇ ਤੁਹਾਡੇ ਇਹ?
ਮੈਂ ਤਾਂ ਮਦਦ ਵਾਸਤੇ ਹੀ ਉਧਰੋਂ ਮੇਰਾ ਤਾਂ ਉਧਰ ਘਰ ਪਹਿਲਾਂ ਮੇਰੇ ਕੋਲ ਰਹਿੰਦਾ ਸੀ।
ਅੱਛਾ, ਤੁਸੀਂ ਮਦਦ ਕਰ ਰਹੇ ਹੋ, ਲੱਗਦੇ ਕੁਛ ਨਹੀਂ ਤੁਸੀਂ ਇਹਨਾਂ ਦੇ।
ਹਾਂਜੀ ਹਾਂਜੀ, ਇਹ ਇਹਨਾਂ ਦੇ ਉਧਰ ਮੇਰੇ ਕੋਲ ਕਮਰੇ 'ਚ ਰਹਿੰਦਾ ਸੀ ਪਹਿਲਾਂ ਵੈਸੇ ਹੀ।
ਅੱਛਾ, ਕੀ ਸ਼ੁਭ ਨਾਮ ਹੈ ਇਹਨਾਂ ਦਾ? ਕੀ ਨਾਮ ਹੈ ਬਾਈ ਜੀ?
ਸੁਖਜਿੰਦਰ ਸਿੰਘ।
ਸੁਖਜਿੰਦਰ ਸਿੰਘ ਜੀ, ਕੀ ਹੋਇਆ ਤੁਹਾਨੂੰ?
ਹਾਂ ਜੀ। ਇੱਕ ਤਾਂ ਆਹ ਗੋਹਾ ਮੋੜਾ ਨਿਕਲ ਗਿਆ ਜੀ।
ਉਹ ਪਹਿਲਾਂ ਤਾਂ ਉਹ
ਓਏ ਹੋਏ, ਇਹ ਮੋਢਾ ਕਿੱਦਾਂ ਨਿਕਲਿਆ?
ਇਹ ਡਾਕਟਰ ਦਾ ਬਾਤ ਗਏ ਸੀ ਫਰੀਦਕੋਟ।
ਹੁਣ ਮੋਢਾ ਚੱਲਦਾ ਨਹੀਂ?
ਨਹੀਂ ਕੰਮ।
ਇੱਕ ਉਹ ਪ- ਪੈਰ ਤੇ ਪੈਰ ਤੇ
ਆ ਇੱਧਰ ਹੱਥ ਤੇ ਕੀ ਹੋਇਆ?
ਆਏ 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 ਹੋਈ ਬਈ ਹੋਈ।
ਇਹ ਆ ਵੇਖੋ, ਇਹ ਵੀ ਗੱਠਾਂ ਜਿਹੀਆਂ ਦਰਦ ਕਰ
ਇਹ ਕਿੱਦਾਂ ਹੋਇਆ?
ਜ਼ਖਮ ਬਹੁਤ ਵੱਡਾ ਜੀ,
ਬਸ ਬ੍ਰੇਕ
ਉੱਥੇ ਹੀ ਰਹਿੰਦਾ ਹੀ ਹੈ ਜੀ।
ਹੈ
ਪੱਕਾ
ਲੱਤ ਜਿਹਾ।
ਨਹੀਂ, ਆਹ ਕਿੱਦਾਂ ਹੋਇਆ ਗੁੱਟ ਵਾਲਾ?
ਪਤਾ ਨਹੀਂ ਜੀ ਕਿੱਦਾਂ ਹੋਇਆ।
ਨਹੀਂ ਕਿ ਕਰਾ ਉਹਨੇ।
ਆਹੀ ਹੋ ਗਿਆ ਜੀ।
ਕਰ ਲਓ, ਰੱਖ ਲਓ, ਥੱਲੇ ਰੱਖ ਲਓ ਇਹਨੂੰ, ਥੱਲੇ ਰੱਖ ਲਓ। ਇਹਦਾ ਐਕਸਰੇ ਉਕਸਰੇ ਕਰਾਇਆ ਕੋਈ?
ਹਾਂ ਹਾਂ ਹੈਗੇ।
ਇਹਦਾ ਐਕਸਰੇ ਦਿਖਾਇਓ ਕਿੱਥੇ, ਗੁੱਟ ਦਾ ਐਕਸਰੇ ਦਿਖਾਇਓ।
ਗੋਡੇ ਦਾ, ਗੁੱਟ ਦਾ ਨਹੀਂ ਹੈਗਾ, ਗਿੱਟੇ
ਮੋ- ਮੋਢੇ ਦਾ ਹੈਗਾ?
ਉਹਦੇ ਬਾਅਦ ਉਹਦੇ ਬਾਅਦ ਚ ਵੱਜੀ ਇਹ ਆਉਂਦਾ ਫਿਰ ਤੋਂ ਉਹਦੇ ਹੋਏ ਬਾਕੀ ਦੇ।
ਅੱਛਾ, ਮੋਢੇ ਦਾ ਐਕਸਰੇ ਹੈਗਾ?
ਗਿ- ਹਾਂ, ਗੋਡੇ ਦਾ ਜਾਂ ਗਿੱਟੇ ਦਾ?
ਨਹੀਂ, ਇਹਦਾ ਬਾਅਦ 'ਚ ਹੋਇਆ। ਗੋਡੇ ਦਾ ਉਹਦੇ ਬਾਅਦ ਚ ਹੋਇਆ।
ਉਹ ਦੇਖੋ ਬਈ ਕਰੀ ਦੇਖੋ
ਗੋਡੇ ਦਾ ਤੇ ਗਿੱਟੇ ਦਾ ਜੀ।
ਗੋਡੇ ਨੂੰ ਕੀ ਹੋਇਆ ਤੁਹਾਡੇ? ਦਿਖਾਓ ਇੱਧਰ, ਇੱਧਰ ਹੋ ਜਾ ਮਾੜਾ ਜਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੈਂ ਆਏ।
ਉਦੋਂ ਫੜ।
ਬਾਈ ਕਰੀ ਥੋੜੀ ਜਿਹਾ ਤੂੰ ਕਰਦੇ ਬਈ।
ਇਹ ਐਕਸਰੇ ਕਦੋਂ ਦਾ ਹੈ?
ਇਹ ਫਰੀਦਕੋਟ ਦਾ ਹੀ ਹੈ ਜੀ।
ਆਏ ਇਹ ਕੋਈ ਦਿਨ ਦਾ।
ਤਿੰਨ ਬਾਰਾਂ ਚੌਵੀ।
ਹਾਂਜੀ।
ਇਹ ਹੋਇਆ ਕਿੱਦਾਂ ਸੀਗਾ? ਕੀ ਹੋਇਆ ਕਿ ਤੁਹਾਡੇ ਨੂੰ? ਅੱਛਾ, ਇਹ ਗੋਡਾ ਵੀ ਖਰਾਬ ਹੈ ਤੁਹਾਡਾ,
ਹਾਂਜੀ, ਇਹਦੇ ਇਹਦੇ
ਹਾਂ ਜੀ,
ਗਿੱਟਾ ਵੀ ਖਰਾਬ ਹੈ।
ਕੱਜਤ। ਹਾਂਜੀ,
ਜ਼ਖਮ ਵੀ ਹੈ।
ਅੱਛਾ, ਉੱਪਰੋਂ ਜ਼ਖਮ ਵੀ ਹੈ। ਅੱਛਾ, ਕਦੋਂ ਤੋਂ ਦਿੱਕਤ ਹੈ ਇਹ?
ਇਹ ਪੈਰ ਦੀ ਤਾਂ ਸਾਲ ਹੀ ਸਾਲ ਹੀ
ਇਹਨੂੰ ਤਾਂ ਸਾਥ ਹੋਇਆ ਨਾ ਦੂਸਰੇ ਤੋਂ।
ਕੋਈ ਨਸ਼ਾ ਪਤਾ ਤਾਂ ਨਹੀਂ ਕਰਦੇ?
ਨਹੀਂ ਨਹੀਂ, ਉਹ ਆ ਜਿਹੜੀ ਗੋਲ ਗੋਲ ਕਰਦੇ ਨਾ ਤੁਸੀਂ,
ਦਾਰੂ ਦੂਰੂ ਪੀਂਦਾ ਹੋਊਗਾ ਪਹਿਲਾਂ।
ਹਾਂ।
ਪਹਿਲਾਂ ਖਾਂਦੀ ਸੀ।
ਉਹ ਬਾਹਲੀ ਤੇਜ਼ ਆ, ਉਹ ਬੋਲਦਾ ਨਹੀਂ ਨਾ।
ਅੱਛਾ, ਹੁਣ ਡਾਕਟਰ ਕੀ ਕਹਿੰਦੇ ਆ?
ਹੁਣ ਉਹ ਕਹਿੰਦੇ ਵੀ ਉਹਨਾਂ ਨੂੰ ਪੁੱਛੋ।
ਅੱਛਾ
ਉਹ ਦਿਨ ਕੱਲ ਗਏ ਸੀ ਨਾ।
ਉਹ ਉਹ ਮੋਗੇ ਵਾਲਾ।
ਅੱਛਾ, ਇਹਨਾਂ ਦੇ ਪਰਿਵਾਰ ਕਿੱਥੇ?
ਅਸੀਂ ਵੀ ਅੱਜ
ਇਹਨਾਂ ਦਾ ਤੁਹਾਡਾ ਵਿਆਹ ਹੋਇਆ ਸੀ?
ਨਹੀਂ ਜੀ, ਕੁਛ ਨਹੀਂ ਇਹਦਾ।
ਨਹੀਂ ਵਿਆਹ, ਦੇਖੋ ਮੇਰੇ ਨਾਲ ਨਾ ਕੁਝ ਲੁਕੋਇਓ ਨਾ, ਇਹ ਨਾ ਹੋਵੇ ਕੱਲ ਨੂੰ ਪਤਾ ਲੱਗ ਜਾਵੇ ਜੀ।
ਜਮਾ ਇਹਦਾ ਹੈ ਨਹੀਂ ਗਾ ਵਿਆਹ ਵੂ ਨਹੀਂ ਦਾ ਹੋਇਆ।
ਹਾਂਜੀ, ਤੁਹਾਡਾ ਅੱਛਾ ਕਿ ਹਾਂ, ਸੱਚ, ਸਾਰਾ ਸੱਚ ਦੱਸਣਾ, ਅਸੀਂ ਮਦਦ ਕਰਾਂਗੇ।
ਇਹਨੇ ਤਾਂ ਘਰ ਛੱਡ ਕੇ, ਮੈਂ ਤੁਹਾਨੂੰ ਸੱਚ ਦੱਸਾਂ, ਸੱਚ ਮਦਦ ਕਰੋਗੇ?
ਹਾਂ, ਸਕਾ ਭਰਾ।
ਮੈਂ ਇਹਦਾ ਭਰਾ, ਮੈਂ ਤੁਹਾਨੂੰ ਸੱਚ ਦੱਸਦਾ ਹਾਂ।
ਹਾਂ,
ਤੇ ਇਹਨੇ ਤਾਂ ਥਾਂ ਵੀ ਵੇਚਤਾ ਇਸ ਬੰਦੇ ਨੇ।
ਕਿਉਂ ਵੇਚਤਾ?
ਪਹਿਲਾਂ ਤੋਂ ਬਾਹਰ ਰਹਿੰਦਾ ਸੀ, ਘਰ ਛੱਡ ਕੇ ਚਲਿਆ ਗਿਆ ਸੀ ਸਾਨੂੰ ਤਾਂ।
ਜਵਾਨੀ ਮੌਕੇ ਤੇ
ਅੱਜ ਡਿੱਗ ਪਿਆ ਜੀ।
ਮੈਂ ਤਾਂ ਕੰਮ ਕਰਦਾ ਮਸ਼ੀਨ ਦਾ, ਮਸ਼ੀਨ।
ਅੱਛਾ,
ਇਹ
ਅੱਜ ਤਾਂ
ਤੁਹਾਡਾ ਸਕਾ ਭਰਾ।
ਮਹਾਰਾਸ਼ਟਰ 'ਚ ਰਹਿੰਦਾ ਸੀ ਇਹ, ਉੱਥੋਂ ਆਇਆ, ਇੰਨਾ ਵਿਗੜ ਕੇ ਆ ਗਿਆ।
ਅੱਛਾ,
ਬਾਈ ਜੀ, ਮੇਰੇ ਵੀ ਨਿੱਕੇ ਨਿੱਕੇ ਬੱਚੇ ਆ, ਮੈਂ ਹੁਣ ਦੱਸ ਕਿੱਧਰ ਨੂੰ ਜਾਵਾਂ?
ਇਹ ਸਕਾ ਭਰਾ ਤੁਹਾਡਾ? ਅੱਛਾ,
ਹਾਂ, ਤੇ ਇਹ ਬੰਦੇ ਨੇ ਤਾਂ ਆਪਦਾ ਘਰ ਵੀ ਨਹੀਂ ਰੱਖਿਆ।
ਇਹ ਘਰ ਕਿਹਦਾ ਜਿੱਥੇ ਅਸੀਂ ਖੜੇ?
ਇਹ ਮੇਰੀ ਭੈਣ ਦਾ ਘਰ ਆ ਜੀ, ਗਾਂਹ ਮੇਰੀ ਭੈਣ ਨੂੰ ਸਾਂਭਦੀ ਹੈ ਤੀਜੇ ਪਾਸੇ।
ਹਾਂ ਨਾ ਮੁੰਡਾ।
ਤੇ ਤੁਹਾਡਾ ਘਰ ਕਿੱਥੇ ਆ?
ਮੈਂ ਤਾਂ ਜੀ ਮੋਗੇ ਦੇ ਰਹਿਣ ਵਾਲਾ ਹਾਂ।
ਅ, ਤੁਸੀਂ ਇੱਥੇ ਕੀ ਕਰਨ ਆਏ ਹੋ?
ਮੈਂ ਤਾਂ ਜੀ ਇਹਦਾ ਜਦੋਂ ਮੂਲੋਂ ਕੋਈ ਇਹਨੇ ਤਾਂ ਜਮਾਂ ਛੱਡਤਾ ਹੀ ਸਭ ਨੂੰ, ਹੁਣ ਡਿੱਗ ਪਿਆ, ਹੁਣ ਕੋਈ ਵੀ ਹੈ ਨਹੀਂ ਇਹਨੂੰ ਸਾਂਭਣ ਵਾਲਾ।
ਜਦੋਂ ਫੋਨ ਕੀਤਾ ਫਿਰ ਫੋਨ ਕੀਤਾ ਫਿਰ ਆਇਆ ਵਿਚਾਰਾ ਫੋਨ।
ਚਲੋ ਜੇ ਇਹਦਾ ਅਸੀਂ ਇਲਾਜ ਕਰਾ ਦਈਏ, ਸਾਰਾ ਪੈਸਾ ਅਸੀਂ ਲਾ ਦਈਏ, ਤੁਸੀਂ ਇਹਦਾ ਧਿਆਨ ਦੇਖਭਾਲ ਕਰ ਲਓਗੇ?
ਹਾਂਜੀ, ਇੰਨੀ ਕਿਰਪਾ ਕਰ ਦਿਓ ਤਾਂ ਬਾਈ ਦੇਣਾ ਹੀ ਕੀ ਆ ਤੁਹਾਡਾ।
ਚਲੋ ਅਸੀਂ ਆਪਣੀ ਐਂਬੂਲੈਂਸ ਲੈ ਕੇ ਆ ਰਹੇ ਹਾਂ ਹੁਣੀ, ਇਹਨੂੰ ਐਡਮਿਟ ਕਰਾ ਰਹੇ ਹਾਂ।
ਹਾਂਜੀ,
ਪਿੱਛੇ ਬੈੱਡ ਤੇ ਵੀ ਤੁਹਾਡੇ ਫੋੜੇ ਵੀ ਹੋਏ, ਪਿੱਛੇ ਬੈੱਡ ਸੋਲ ਹੋਏ ਹੋਏ ਆ ਹੈਗੇ?
ਨਹੀਂ, ਹਾਂ ਹੈਗੀ ਹੈਗੀ ਪ੍ਰੋਬਲਮ। ਹਾਂ, ਉਹ ਆ ਰੀੜ੍ਹ ਦੀ ਹੱਡੀ ਹੈ ਥੋੜ੍ਹੀ ਜਿਹੀ, ਦੋ ਹੈ।
ਕਿੰਨੇ ਕੁ ਜ਼ਿਆਦਾ ਘੱਟ ਹੈ? ਰੀੜ੍ਹ ਦੀ ਹੱਡੀ ਤੇ ਜ਼ਿਆਦਾ ਘੱਟ ਹੈ?
ਨਹੀਂ,
ਜੇ ਦੇਖਣਾ ਤਾਂ ਬਾਈ ਦੇਖ
ਅੱਛਾ
ਬੈਠੇ ਨਹੀਂ ਹੁੰਦਾ ਜੀ, ਜਦੋਂ ਆਪਾਂ ਚੱਕ
ਬਹਿ ਨਹੀਂ ਹੁੰਦਾ ਬਾਈ
ਅੱਛਾ, ਬੈਠ,
ਕੇ ਬਿਠਾਉਂਦੇ ਨਾ
ਇਹਦਾ।
ਠੀਕ ਹੈ।
ਇੰਨਾ।
ਢੂਈ 'ਚ ਤਾਂ ਨਹੀਂ ਕੋਈ ਦਿੱਕਤ ਹੈਗੀ?
ਹੈ।
ਢੂਈ 'ਚ ਕੋਈ ਹੱਡੀ 'ਚ ਦਿੱਕਤ ਤਾਂ ਨਹੀਂ?
ਨਹੀਂ, ਦੋ ਤੇ ਸਾਈਡਾਂ ਤੇ ਨਾਲ ਨਹੀਂ ਹੁੰਦੇ ਸਾਈਡਾਂ ਤੇ ਉਹ ਆ।
ਹਾਂ ਹਾਂ, ਅੱਛਾ ਅੱਛਾ ਅੱਛਾ।
ਆਹ ਚੀਜ਼ਾਂ ਦੀ ਆਹ ਚੀਜ਼ਾਂ।
ਚਲੋ ਮੈਂ ਇੱਕ ਵਾਰੀ ਡਾਕਟਰ ਕੋਲ ਲੁਧਿਆਣੇ ਇਹਨਾਂ ਨੂੰ ਭੇਜ ਰਿਹਾ ਹੁਣੀ, ਐਂਬੂਲੈਂਸ 'ਚ ਪਾ ਕੇ ਚੈੱਕ ਕਰਾ ਲਓ।
ਹਾਂਜੀ, ਠੀਕ ਹੈ ਜੀ।
ਮੇਰਾ ਨੰਬਰ ਮੁੰਡੇ ਦਾ ਤੁਹਾਡੇ ਕੋਲ ਹੈਗਾ, ਕੋਈ ਦਿੱਕਤ ਆਈ ਸਾਨੂੰ ਫੋਨ ਕਰ ਲਿਓ, ਨਹੀਂ ਤਾਂ ਤੁਸੀਂ ਸਾਨੂੰ ਜਿੱਥੇ ਮਿਲੇ ਹੋ, ਪਤਾ
ਆਹ ਬਾਈ ਕੋਲ ਨੰਬਰ ਹੈ
Thank you.
ਕਿੱਥੇ ਮਿਲੇ ਸੀ ਤੁਸੀਂ ਸਾਨੂੰ? Model town.
Model ਲਾਉਣ।
ਹਾਂ, ਜੇ ਕੋਈ ਦਿੱਕਤ ਆਈ ਸਾਨੂੰ ਉੱਥੇ ਮਿਲ ਲਿਓ।
ਬਾਈ ਦਾ ਨੰਬਰ ਤੁਹਾਨੂੰ ਪਤਾ ਬਾਈ?
ਸਾਰਾ ਕੁਝ ਹੈਗਾ ਇਹਨਾਂ ਕੋਲ ਮੇਰਾ।
ਹਾਂਜੀ,
ਅੱਛਾ, ਮੈਨੂੰ ਦੱਸੋ ਬਾਈ। ਬਾਈ
ਮੈਂ ਇਹ
ਤੁਹਾਡਾ
ਮੈਂ ਤੁਹਾਨੂੰ,
ਜਾਂਦਾ।
ਸ਼ੁਭ ਨਾਮ?
ਮੇਰਾ ਨਾਮ ਦੇਵਰਾਜ ਹੈ ਜੀ, ਦੇਵਰਾਜ ਸਿੰਘ ਆ ਉਵੇਂ।
ਦੇਵਰਾਜ।
ਹਾਂ, ਪੰਜਾਬੀ ਕਰਕੇ ਉਵੇਂ ਸਿੰਘਾਂ ਜੀ ਆਉਂਦਾ ਜੀ।
ਦੇਵਰਾਜ ਸਿੰਘ, ਠੀਕ ਹੈ। ਚਲੋ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਬੋਰਾਂ ਦਾ ਕਰਦਾ ਜੀ।
ਬੋਰਾਂ ਦਾ। ਤੁਸੀਂ ਪੂਰੇ ਇਹ ਤੁਹਾਡੀ ਕੀ ਨਾਮ ਹੈ ਤੁਹਾਡੇ ਪਿੰਡ ਦਾ?
ਹਾਂਜੀ। ਹਮੜਾ ਜੀ।
ਹੰਬੜਾ। ਤੁਸੀਂ ਆਪਣੇ ਪੂਰੇ ਪਿੰਡ ਦਾ ਠੇਕਾ ਲੈ ਲਓ ਕਿ ਤੁਹਾਡੇ ਪਿੰਡ 'ਚ ਕੋਈ ਜੇ ਇੱਦਾਂ ਬਜ਼ੁਰਗ, ਕੋਈ ਬੱਚਾ, ਕੋਈ ਮਾਂ, ਕੋਈ ਬਜ਼ੁਰਗ ਕੋਈ ਬਿਨਾਂ ਇਲਾਜ ਤੋਂ ਬੈਠਾ,
ਹਾਂਜੀ।
ਹਾਂਜੀ
ਸਾਨੂੰ ਫੋਨ ਕਰਨਾ।
ਠੀਕ ਹੈ, ਠੀਕ ਹੈ।
ਨਹੀਂ ਨਹੀਂ, ਉਹ ਦਿਹਾੜੀ ਦਾ ਬੰਦਾ, ਉਹ ਉਹਨੂੰ ਉਹ ਮੁੰਡੇ ਨੂੰ
ਉਹ ਨਹੀਂ, ਚੱਲ ਕੋਈ ਨਹੀਂ,
ਹਾਂ,
ਉਹ ਮੁੰਡੇ ਨੂੰ ਮਿਲਾਓ, ਉਹ ਵੀ ਉਹ ਵੀ ਉਹ ਵੀ ਕਰੂਗਾ ਕੋਈ ਨਾ,
ਫੋਨ ਦੀ ਗੱਲ ਕਰਦੇ, ਕੋਈ ਨਹੀਂ ਕਰਾਂਗੇ।
ਅੱਛਾ, ਹਾਂ
ਇਹ ਵੀ ਕਰੂਗਾ ਨਨਵੀਰ ਵੀ ਆ
ਉਹ ਵੀ ਕਰੂਗਾ, ਉਹ ਫਾਇਦਾ
ਹਾਂ।
ਮੁੰਡਾ ਵੀ ਆ ਵੀ
ਕਰਦਾ।
ਤੁਹਾਡੇ ਇੱਥੇ ਗੁਰੂ ਘਰ ਕਿਹੜਾ ਸਾਹਮਣੇ?
ਮੁੰਡਾ।
ਸਾਹਿਬ।
ਆ ਚੜ੍ਹਦੀ ਕਲਾ।
ਚੜ੍ਹਦੀ ਕਲਾ ਗੁਰਦੁਆਰਾ ਸਾਹਿਬ।
ਹਾਂਜੀ
ਤੁਸੀਂ ਉੱਥੇ ਗ੍ਰੰਥੀ ਸਾਹਿਬ ਨੂੰ ਵੀ ਮੈਂ ਬੇਨਤੀ ਕਰ ਰਿਹਾ ਨਾ ਕਿ ਉੱਥੇ ਅਨਾਉਂਸਮੈਂਟ ਕਰਾ ਦਿਓ ਆਪਣਾ ਪਿੰਡ 'ਚ, ਤੇ ਜਾਂ ਤੁਹਾਡੇ ਇੱਥੇ ਪੰਚ ਸਰਪੰਚ ਤਾਂ ਚਲੋ ਪਾਰਟੀ ਬਾਜ਼ੀਆਂ 'ਚੋਂ ਲੜਾਈਆਂ ਲੜੂਈਆਂ ਹੁੰਦੀਆਂ ਰਹਿਣੀਆਂ ਹੋਣ।
ਹਾਂਜੀ ਹਾਂਜੀ ਹਾਂਜੀ, ਇਦਾਂ ਹੀ ਚੱਲਦਾ ਕੰਮ ਹੁਣ ਤਾਂ।
ਚਲੋ ਜੇ ਪੰਚ ਸਰਪੰਚ ਵੀ ਤੁਹਾਡੇ ਸਾਡਾ ਨਾਲ ਸੰਪਰਕ ਕਰਦੇ ਨੇ ਉਹ ਵੀ ਵਧੀਆ, ਪਰ ਤੁਸੀਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਪਾਠੀ ਸਾਹਿਬਾਨ ਨੇ, ਮੰਦਿਰ ਹੈਗਾ ਕੋਈ ਤੁਹਾਡੇ ਇੱਥੇ
ਹਾਂਜੀ ਹਾਂਜੀ ਹਾਂਜੀ,
ਹੈਗਾ ਜੀ।
ਪਿੰਡ 'ਚ? ਹਾਂ, ਉੱਥੇ ਦੇ ਪੰਡਿਤ ਨੂੰ ਵੀ ਕਹਿ ਦਿਓ, ਅਸੀਂ ਮਿਲ ਲੈਂਦੇ ਉਹਨਾਂ ਨੂੰ ਕਿ ਜੇ ਕਿਸੇ ਨੂੰ ਕੋਈ
ਹੈਗਾ ਹੈਗਾ ਮੰਦਿਰ ਤਾਂ। ਹਾਂਜੀ।
ਆਹ ਮੰਦ
ਤੁਹਾਡੇ ਇਲਾਕੇ 'ਚ ਕਿਸੇ ਨੂੰ ਕੋਈ ਲੋੜ ਹੈ ਤਾਂ ਸਾਨੂੰ ਜ਼ਰੂਰ ਦੱਸਿਓ।
ਠੀਕ ਹੈ।
ਠੀਕ ਹੈ, ਹੁਣ ਮੇਰੀ ਗੱਡੀ ਆ ਰਹੀ ਹੈ। ਕਿੱਥੇ ਪਹੁੰਚੀ ਐਂਬੂਲੈਂਸ ਹੈ? ਅੱਛਾ, ਆ ਗਏ। ਚਲੋ ਇਹ ਮੁੰਡੇ ਦਾ ਨੰਬਰ ਤੁਹਾਡੇ ਕੋਲ ਹੈਗਾ?
ਆ
ਹੈਗਾ ਹੈਗਾ।
ਇਹ ਤੁਹਾਨੂੰ
ਤੁਸੀਂ ਆ ਕਾਰਡ ਦਿੱਤਾ ਮੈਨੂੰ ਐ ਬਾਈ, ਤੁਹਾਡਾ ਨੰਬਰ ਤੁਸੀਂ
ਨਹੀਂ ਨਹੀਂ, ਇਹ
ਹਾਂ ਹਾਂ ਹਾਂ, ਆਹ ਸਾਡੇ ਆਹ ਸਾਡੇ ਨੰਬਰ ਲਿਖੇ ਹੋਏ ਦੋਨੋਂ,
ਦਿਓ, ਮੈਂ ਫਿਰ ਗੱਲ ਮੈਂ ਕਰੂੰਗਾ।
ਇਹ ਨੰਬਰ ਸਾਰੇ ਹੈਗੇ।
ਆਪਣੇ ਮਰੀਜ਼ ਦਾ ਨਾਮ ਬੋਲ ਕੇ। ਜੱਸਾ ਸਿੰਘ ਜੀ,
ਨਹੀਂ, ਇਹਦਾ ਨਾਂ ਤੁਹਾਨੂੰ ਮੈਂ ਦੱਸਾਂ।
ਇਹ ਮੇਰਾ ਮੇਰੇ ਕੋਲ ਮੇਰਾ ਹਾਂਜੀ।
ਇਹ ਤੁਹਾਡਾ ਕਾਰਡ ਹੈ?
ਹਾਂ,
ਅੱਛਾ, ਤੁਹਾਨੂੰ ਕੀ ਹੋਇਆ?
ਮੇਰਾ ਤਾਂ ਠੀਕ ਹੋਣਾ ਵੈਸੇ ਦੂਜੀ ਗੋਲੀ, ਹਾਂ ਗੋਲੀ।
ਤੁਸੀਂ ਠੀਕ ਹੋ? ਇਹਨਾਂ ਦਾ ਕੀ ਨਾਮ ਹੈ?
ਇਹਦਾ ਨਾਂ ਕੌਰਾ ਬਾਈ, ਸੱਚ ਨਾਂ ਇਹਦਾ ਜਿਹੜਾ ਕਾਗਜ਼ਾਂ ਚੱਲਦਾ।
ਨਹੀਂ, ਅਸਲੀ ਆਧਾਰ ਕਾਰਡ ਦੇ ਨਾਮ ਕੀ ਹੈ?
ਇਹ ਇਹ ਬੰਦੇ ਨੇ ਤਾਂ ਆਧਾਰ ਕਾਰਡ ਵੀ ਨਹੀਂ ਬਣਾਇਆ, ਤੁਹਾਨੂੰ ਹੋਰ ਦੱਸ ਕੇ ਆਪਦਾ ਹੀ ਬਸ ਤੁਰਿਆ ਫਿਰਦਾ ਰਿਹਾ ਉਦੋਂ।
ਨਹੀਂ ਹੈ ਇੱਧਰ ਦਾ।
ਅੱਜ ਵਾ ਇਹਨੇ ਤਾਂ ਕੁਝ ਵੀ ਨਹੀਂ ਕੀਤਾ, ਅੱਜ
ਆਧਾਰ ਕਾਰਡ ਤਾਂ ਚਾਹੀਦਾ ਹੈ।
ਉਹ ਪ- ਭਾਜੀ ਦੇ ਨਾਂ ਤੇ ਚੱਲਦਾ ਸੁਖਜਿੰਦਰ ਸਿੰਘ ਨੇ ਥੋੜਾ।
ਇੰਨਾ ਦੁਖੀ ਕੀਤਾ ਇਹ ਬੰਦੇ ਨੇ, ਜੇ ਸੱਚ ਪੁੱਛੇ ਤਾਂ।
ਸੁਖਜਿੰਦਰ ਸਿੰਘ ਜੀ। ਚਲੋ ਸੁਖਜਿੰਦਰ ਸਿੰਘ, ਕੋਈ ਗੱਲ ਨਹੀਂ, ਮਹਾਰਾਜ ਦਾ ਨਾਮ ਲਿਓ, ਠੀਕ ਹੋ ਜਾਊਗੇ, ਕੋਈ ਗੱਲ ਨਹੀਂ।
ਹਾਂ ਉਹਦੇ ਨਾਲ। ਚੱਲ ਠੀਕ ਹੈ।
ਤੁਸੀਂ ਨਾਲ ਕਿੰਨ ਤੁਸੀਂ ਜਾਣਾ ਇਹਨਾਂ ਦੇ ਨਾਲ ਹੁਣ? ਹਾਂ, ਜਦੋਂ ਤੱਕ ਇਹਦਾ ਇਲਾਜ ਨਹੀਂ ਹੋ ਜਾਂਦਾ।
ਹਾਂਜੀ, ਮੈਂ ਰਹੂੰਗਾ।
ਦੇਖੋ ਜਿਹੜੀ ਸੇਵਾ ਹੈ ਨਾ ਭਰਾ ਹੋਣ ਦੇ ਨਾਤੇ, ਇਹਦੀ ਜਗ੍ਹਾ ਤੁਸੀਂ ਵੀ ਹੋ ਸਕਦੇ ਸੀ, ਇਹਦੀ ਜਗ੍ਹਾ ਮੈਂ ਵੀ ਹੋ ਸਕਦਾ ਸੀ।
ਹਾਂਜੀ ਹਾਂਜੀ, ਵਾਹਿਗੁਰੂ ਦੀ ਹਾਂ
ਹਾਂ, ਇਸ
ਹਾਂਜੀ ਹਾਂਜੀ।
ਮਰਜ਼ੀ ਹੈ ਜੀ।
ਕਰਕੇ ਅਗਲਾ ਜੇ ਅੱਜ ਮਾੜੇ ਹਾਲਾਤਾਂ 'ਚ ਹੈਗਾ, ਆਪਾਂ ਉਹਨੂੰ ਐ ਨਹੀਂ ਛੱਡਣਾ।
ਹਾਂਜੀ।
ਉਹਦੀ ਜੋ ਮਦਦ ਬਣਦੀ ਹੈ, ਤੁਸੀਂ ਪੈਸੇ ਦੀ ਮਦਦ ਨਹੀਂ ਕਰ ਸਕਦੇ ਮੈਂ ਮੰਨਿਆ, ਪਰ ਜਿਹੜੀ ਨਾਲ ਭੱਜ ਦੌੜ ਵਾਲੀ
ਠੀਕ ਹੈ ਜੀ। ਹਾਂ
ਤੇ ਦੇਖਭਾਲ ਦੀ ਸੇਵਾ।
ਮਦਦ ਹੈ ਉਹ ਤਾਂ ਜ਼ਰੂਰ ਕਰੋ।
ਹਾਂ, ਰਹਿਣਾ ਤਾਂ ਪਊ, ਮੈਂ ਮੰਨਦਾ ਇਹ ਗੱਲ।
ਇੰਨੀ ਕੁ ਸੇਵਾ ਹੀ ਤੁਹਾਡੀ ਬਹੁਤ ਵੱਡੀ ਸੇਵਾ।
ਹਾਂਜੀ,
ਪੈਸੇ ਦੇਣ ਵਾਲੇ ਬਹੁਤ ਨੇ, ਤੁਹਾਡੇ ਪਿੰਡੋਂ ਹੀ ਦਸ ਬੰਦੇ ਸਾਡੇ ਕੋਲ ਆ ਜਾਣੇ ਨੇ ਕਿ ਸਾਡੀ ਮਦਦ ਕਰੋ।
ਆ ਵੀ ਆ ਵੀ ਹੁਣ ਆ ਗਿਆ।
ਠੀਕ ਹੈ ਜੀ, ਸਹੀ ਹੈ।
ਮੈਂ ਵੀਡੀਓ ਰਾਹੀਂ ਵੀ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਹੰਬੜਾ ਪਿੰਡ ਦੇ ਵਿੱਚ ਅੱਜ ਆਇਆ। ਵੈਸੇ ਤਾਂ ਇੱਕ ਐਗਜ਼ਾਮਪਲ ਤੌਰ 'ਤੇ ਮੇਰੀ ਇਹ ਵੀਡੀਓ ਹੈ, ਹੋ ਸਕਦਾ ਕੱਲ੍ਹ ਨੂੰ ਅਸੀਂ ਸਾਡੀ ਟੀਮ ਦੇ ਮੈਂਬਰ ਹੀ ਜਾਣ ਜ਼ਿਆਦਾ। ਅਸੀਂ ਇੱਕ ਨਵੀਂ ਮੁਹਿੰਮ ਸ਼ੁਰੂ ਕਰ ਰਹੇ ਹਾਂ ਜੀ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਇਹ ਮੁਹਿੰਮ ਸ਼ੁਰੂ ਕਰ ਰਹੇ ਹਾਂ ਕਿ ਸਾਢੇ ਬਾਰਾਂ ਤੇਰਾਂ ਹਜ਼ਾਰ ਪਿੰਡ ਨੇ ਪੰਜਾਬ ਦੇ, ਤੇ ਜਿੰਨੇ ਵੀ ਪਿੰਡਾਂ ਦੇ ਵਿੱਚੋਂ ਗ੍ਰੰਥੀ ਸਾਹਿਬਾਨ ਜਾਂ ਪੰਚ ਸਰਪੰਚ ਜਾਂ ਕੋਈ ਯੂਥ ਦਾ ਵੈਸੇ ਹੀ ਕੋਈ ਬੱਚਾ, ਕੋਈ ਮੁੰਡਾ ਕੋਈ ਸੇਵਾ ਕਰਨਾ ਚਾਹੁੰਦਾ ਆਪਣੇ ਪਿੰਡ ਦੀ, ਤਾਂ ਅਸੀਂ ਚਾਹੁੰਦੇ ਹਾਂ ਕਿ ਜੀ ਤੁਸੀਂ ਸਾਨੂੰ ਆਪਣੇ ਪਿੰਡ ਚੋਂ ਕੋਈ ਇੱਦਾਂ ਦੇ ਲੋੜਵੰਦ ਮਰੀਜ਼ ਜਿਹੜੇ ਪੈਸਿਆਂ ਕਰਕੇ ਆਪਣਾ ਇਲਾਜ ਨਹੀਂ ਕਰਾ ਸਕਦੇ, ਘਰੇ ਹੀ ਲੇਟੇ ਹੋਏ ਨੇ, ਉਹ ਸਾਨੂੰ ਜ਼ਰੂਰ ਸੰਪਰਕ ਕਰਾਓ। ਸਾਡਾ ਫੋਨ ਨੰਬਰ ਵੀਡੀਓਜ਼ ਦੇ ਉੱਪਰ ਕਾਫੀ ਵਾਇਰਲ ਹੈ, ਤੁਸੀਂ ਸਾਨੂੰ Whatsapp ਕਰੋ, ਕਾਲ ਕਰੋ, ਮਿਲੋ ਕਿ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ। ਵੈਸੇ ਤਾਂ ਮੇਰੀ ਅਗਲੀ ਜਿਹੜੀ ਰਣਨੀਤੀ ਹੈ ਉਹ ਇਹ ਹੋਏਗੀ ਕਿ ਜਿੰਨੇ ਵੀ ਪੰਜਾਬ 'ਚ ਗੁਰਦੁਆਰਾ ਸਾਹਿਬਾਨ ਨੇ, ਮਤਲਬ ਹਜ਼ਾਰਾਂ ਹੀ ਗੁਰਦੁਆਰਾ ਸਾਹਿਬਾਨ ਨੇ, ਹਜ਼ਾਰਾਂ ਹੀ ਮੰਦਿਰ ਨੇ, ਹਜ਼ਾਰਾਂ ਹੀ ਮਸਜਿਦਾਂ, ਹਜ਼ਾਰਾਂ ਹੀ ਚਰਚਾਂ, ਆ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਇਹਨਾਂ ਦੇ ਮੁਖੀ ਨੇ, ਭਾਵੇਂ ਉਹ ਜਥੇਦਾਰ ਜੀ ਨੇ, ਭਾਵੇਂ ਉਹ ਗ੍ਰੰਥੀ ਸਾਹਿਬਾਨ ਨੇ, ਭਾਵੇਂ ਉਹ ਪੰਡਤ ਸਾਹਿਬਾਨ ਨੇ, ਭਾਵੇਂ ਮੌਲਵੀ ਜੀ ਨੇ ਤੇ ਭਾਵੇਂ ਚਰਚਾਂ ਦੇ ਫਾਦਰ ਜੀ ਨੇ, ਮੇਰੀ ਸਭ ਨੂੰ ਬੇਨਤੀ ਹੈ ਕਿ ਦੇਖੋ ਤੁਹਾਡਾ ਇੱਕ ਐਸੀ ਪਵਿੱਤਰ ਜਗ੍ਹਾ ਹੈ ਜਿੱਥੇ ਲੋਕ ਆ ਕੇ ਆਪਣੇ ਗੁਰੂ ਨਾਲ ਜਾਂ ਇਨਸਾਨੀਅਤ ਨਾਲ ਜੁੜਦੇ ਨੇ। ਤੁਹਾਡੇ ਕੋਲ ਆਪਣੇ ਪਿੰਡ 'ਚ ਅਨਾਉਂਸਮੈਂਟ ਕਰਾਓ ਕਿ ਭਾਈ ਤੁਹਾਡੇ ਪਿੰਡ 'ਚ ਕੋਈ ਮਰੀਜ਼ ਨੂੰ ਕਿਸੇ ਨੂੰ ਕੋਈ ਦਵਾਈ ਬੂਟੀ ਦੀ, ਕੋਈ ਇਲਾਜ ਦੀ, ਕੋਈ ਟੈਸਟ ਦੀ ਲੋੜ ਹੈ ਤਾਂ ਤੁਹਾਨੂੰ ਉਹ ਸੰਪਰਕ ਕਰਨ। ਤੁਸੀਂ ਸਿੱਧਾ ਨੰਬਰ ਸਾਡਾ ਰੱਖੋ ਕਿ ਅਸੀਂ ਖੁਦ ਆਪਣੀ ਐਂਬੂਲੈਂਸ ਤੁਹਾਡੇ ਪਿੰਡ 'ਚ ਭੇਜਾਂਗੇ, ਮਰੀਜ਼ ਨੂੰ ਤੁਹਾਡੇ ਘਰੋਂ ਚੱਕਾਂਗੇ, ਚੈੱਕ ਕਰਾ ਕੇ, ਇਲਾਜ ਕਰਾ ਕੇ ਉਹਨੂੰ ਦੁਬਾਰਾ ਘਰ ਛੱਡ ਦਾਂਗੇ, ਤੁਹਾਡਾ ਕੋਈ ਪੱਲਿਓਂ ਪੈਸਾ ਨਹੀਂ ਲੱਗਣਾ। ਔਰ ਦਾਨ ਦੇਣ ਵਾਲਿਆਂ ਨੂੰ ਬੇਨਤੀ ਹੈ ਕਿ ਅੱਖਾਂ ਬੰਦ ਬੰਦ ਕਰਕੇ ਖਾਤਿਆਂ 'ਚ ਦਾਨ ਪਾਉਣ ਦੀ ਬਜਾਏ ਜੇ ਤੁਸੀਂ ਸਿੱਧਾ ਮਰੀਜ਼ਾਂ ਦੀ ਮਦਦ ਕਰੋ, ਉਹ ਜ਼ਿਆਦਾ ਵਧੀਆ ਰਹੇਗਾ। ਤੇ ਕੋਸ਼ਿਸ਼ ਜਾਰੀ ਹੈ, ਦੇਖੋ ਕੀ ਬਣਦਾ ਅੱਗੇ। ਤੇ ਤੁਸੀਂ ਵੀ ਬਾਪੂ ਜੀ ਕੋਈ ਹੋਰ ਅੱਗੇ ਮਰੀਜ਼ ਹੋਇਆ ਸਾਨੂੰ ਜ਼ਰੂਰ ਦੱਸਿਓ, ਠੀਕ ਹੈ ਜੀ?
ਠੀਕ ਹੈ, ਇਹ ਤਾਂ ਇੱਕ ਮੈਂ ਇਹਨੂੰ ਦਾਖਲ ਕਰਵਾ ਕੇ ਵਾਪਸ ਫਿਰ ਆਉਂਗਾ। ਅਸੀਂ ਸਮਾਨ ਲੱਦਦੇ ਸੀ ਬੋਰ ਦਾ, ਇਹਦੇ ਕਰਕੇ ਥੋੜ੍ਹਾ ਜਿਹਾ ਤੁਹਾਡੇ ਨਾਲ ਲੇਟ ਹੋ ਗਏ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਹਾਨੂੰ ਹੁਣੀ ਗੱਡੀ ਆ ਰਹੀ ਮੇਰੀ, ਮੈਂ ਹੁਣੀ ਕਰਾ ਦੇਣਾ, ਠੀਕ ਹੈ?
ਠੀਕ।